ਸਾਰੇ ਮੀਡੀਆ ਵਾਲੇ ਉਹਨਾਂ ਨੂੰ ਪ੍ਰੋਗਰਾਮਾਂ ਨੂੰ ਕਵਰ ਵੀ ਕਰਦੇ ਹੋਵੋਗੇ। ਤੁਸੀਂ ਦੇਖੋ ਵੀ ਖਹਿਰਾ ਸਾਹਿਬ ਸਾਰਿਆਂ ਦੇ ਵਿਚਾਲੇ ਖੜ੍ਹ ਜਾਂਦੇ ਆ ਤੇ ਛਾਤੀ ਤੇ ਹੱਥ ਮਾਰ ਕੇ ਕਹਿੰਦੇ ਆ ਕਿ ਮੈਂ ਜੀ ਲੀਡਰਸ਼ਿਪ ਨੂੰ ਕਿਹਾ ਸੀ ਕਿ ਜੇ ਤਾਂ ਮੇਰੇ ਨਾਲ ਕੋਈ ਚੰਗਾ ਉਹਨੂੰ ਟਿਕਟ ਦੇ ਦਿਓ ਤੇ ਨਹੀਂ ਮੈਨੂੰ ਦੇ ਦਿਓ। ਹੁਣ ਨਾਲ ਬੀਬੀ ਭੱਠਲ ਜੀ ਖੜ੍ਹੇ ਹੁੰਦੇ ਆ, ਸਿੰਗਲਾ ਸਾਹਿਬ ਖੜ੍ਹੇ ਹੁੰਦੇ ਸੀ, ਗੋਲਡੀ ਜੀ ਖੜ੍ਹੇ ਹੁੰਦੇ ਸੀ, ਤੇ ਹੁਣ ਬੰਦਾ ਵਿਚਾਲੇ ਖੜ੍ਹ ਕੇ ਉਹਨਾਂ ਦੇ ਕਹੇ ਵੀ ਭਾਈ ਇਹ ਮੇਰੇ ਨਾਲ ਚੰਗੇ ਨਹੀਂ ਤਾਂ ਮੈਨੂੰ ਟਿਕਟ ਮਿਲੀ ਹੈ, ਤਾਂ ਕੁਦਰਤੀ ਆ ਵੀ ਭਾਈ ਉਹ ਲੀਡਰ ਜਿਨ੍ਹਾਂ ਨਾਲ ਪਹਿਲਾਂ ਧੱਕਾ ਕੀਤਾ ਮਾਯੂਸ ਵੀ ਹੋਣੇ ਆ, ਤੇ ਕਿੱਥੋਂ ਉਹ ਚੱਲਣਗੇ ਤੇ ਕਿੱਥੋਂ ਉਹਨਾਂ ਦੇ ਜਿਹੜੇ ਸਪੋਰਟਰ ਜਿਹੜੇ ਆ ਉਹ ਚੱਲਣਗੇ। ਹੁਣ ਜਿਹੜਾ ਸਿੰਗਲਾ ਸਾਹਿਬ ਦਾ ਕੋਈ ਵਰਕਰ ਆ, ਹੁਣ ਸਿੰਗਲਾ ਸਾਹਿਬ ਨੂੰ ਨਾਲ ਖੜ੍ਹਾ ਕਹੀ ਜਾਂਦਾ ਵੀ ਮੇਰੇ ਨਾਲ ਉਹ ਕਾਬਲ ਨਹੀਂ, ਤਾਂ ਸਿੰਗਲਾ ਸਾਹਿਬ ਦਾ ਸਪੋਰਟਰ ਜਿਹੜਾ ਨਾਲ ਜੁੜਿਆ ਹੋਇਆ ਉਹ ਕੁਦਰਤੀ ਆ ਵੀ ਕਿੱਥੋਂ ਚੱਲੂਗਾ। ਫਾਈਟ ਇਹਨਾਂ ਦੀ ਹੈ ਵੀ ਇਹਨਾਂ 'ਚ ਦੂਜੇ ਨੰਬਰ ਤੇ ਕੌਣ ਆਉਂਦਾ, ਕਾਂਗਰਸ ਆਉਂਦੀ ਹੈ, ਬੀਜੇਪੀ ਆਉਂਦੀ ਹੈ ਕਿ ਖਹਿਰਾ ਸਿਮਰਨਜੀਤ ਮਾਨ ਆਉਂਦੇ ਨੇ, ਕਿਉਂਕਿ ਆਮ ਆਦਮੀ ਪਾਰਟੀ ਅੱਜ ਦੀ ਘੜੀ ਇਹਨਾਂ ਨਾਲੋਂ ਬਹੁਤ ਵੱਡਾ ਫਾਸਲਾ ਜਿਹੜਾ ਉਹ ਸੰਗਰੂਰ ਲੋਕ ਸਭਾ ਚੋਣਾਂ ਦੇ ਵਿੱਚ ਜਿਹੜਾ ਬਣਾ ਚੁੱਕੀ ਹੈ। ਉਹਦੇ ਕਈ ਕਾਰਨ ਨੇ। ਜੇ ਮੈਂ ਪਹਿਲਾਂ ਕਿਹਾ ਵੀ ਕਾਂਗਰਸ ਦਾ ਅੱਜ ਦੀ ਘੜੀ ਕੋਈ ਜਿਹੜਾ ਵਰਕਰ ਹੈ ਉਹ ਨਾਲ ਚੱਲਣ ਲਈ ਤਿਆਰ ਨਹੀਂ, ਕਿਉਂਕਿ ਵਰਕਰ ਕਿਉਂ ਚੱਲਣਗੇ ਜਦੋਂ ਲੀਡਰ ਨਹੀਂ ਜਿਹੜੇ ਲੋਕਲ ਚੱਲ ਰਹੇ। ਇੱਕ ਦੂਜੀ ਵੀ ਗੱਲ ਹੁੰਦੀ ਹੈ ਨਾ, ਹੁਣ ਜਿਵੇਂ ਵਰਕਰ ਆ ਕੋਈ ਭਾਈ ਇੱਥੋਂ ਹੀ ਸੰਗਰੂਰ ਦਾ ਕੋਈ ਸ਼ਹਿਰ ਦਾ ਵਰਕਰ ਹੈ, ਹੁਣ ਜਦੋਂ ਅਗਲਾ ਗਲੀ ਮੁਹੱਲੇ 'ਚ ਵੋਟਾਂ ਮੰਗਦਾ ਕਿਸੇ ਲੀਡਰ ਲਈ ਤਾਂ ਲੋਕ ਕਹਿੰਦੇ ਆ, ਖਾਸ ਤੌਰ ਤੇ ਪਿੰਡਾਂ 'ਚ, ਖਹਿਰਾ ਸਾਹਿਬ ਨੇ ਛਾਜਲੀ ਦਾ ਨਾਂ ਲਿਆ, ਛਾਜਲੀ ਪਿੰਡ ਦੀ ਚਲੋ ਮੈਂ ਉਦਾਹਰਨ ਦੇ ਦਿੰਦਾ। ਹੁਣ ਛਾਜਲੀ ਦਾ ਕੋਈ ਵਰਕਰ ਹੋਵੇ, ਉਹ ਕਹੇ ਵੀ ਭਾਈ ਖਹਿਰਾ ਸਾਹਿਬ ਨੂੰ ਵੋਟ ਪਾਉਣੀ ਆ, ਹੁਣ ਪਿੰਡ ਵਾਲੇ ਕਹਿੰਦਾ ਭਾਈ ਵੋਟ ਪਾ ਦਾਂਗੇ, ਮੁੜ ਕੇ ਸਾਨੂੰ ਕੰਮ ਤੈਨੂੰ ਕਰਾਉਣੇ ਪੈਣਗੇ ਖਹਿਰੇ ਤੋਂ। ਹੁਣ ਉਹਨੂੰ ਆਪ ਨੂੰ ਨਹੀਂ ਪਤਾ ਵਰਕਰ ਨੂੰ ਵੀ ਖਹਿਰਾ ਸਾਹਿਬ ਦਾ ਪਿੰਡ ਕਿੱਥੇ ਆ, ਘਰ ਕਿੱਥੇ ਆ, ਕਿਉਂਕਿ ਵਰਕਰਾਂ ਨੂੰ ਪਤਾ ਵੀ ਖਹਿਰਾ ਸਾਹਿਬ ਸੁਖਨਾ ਲੇਕ ਤੇ ਸੈਰ ਕਰਨ ਵਾਲੇ ਬੰਦੇ ਆ। ਜਿਹੜਾ ਤੁਹਾਡੇ ਇੱਥੇ ਬਨਾਰਸ ਬਾਗ ਆ ਵੀ ਉੱਥੇ ਮਨਾਸਰ ਬਾਗ 'ਚ ਰੋਜ਼ ਥੋੜ੍ਹੀ ਆਉਣਾ, ਇਹ ਤਾਂ 1 ਜੂਨ ਤੱਕ ਜਿਹੜੇ ਇੱਥੇ ਡਰਾਮੇ ਕਰਨੇ ਆ। ਸੋ ਮੈਂ ਅੱਜ ਉੱਥੇ ਵੀ ਕਹਿ ਕੇ ਆਇਆ ਸਾਡੀ ਜਿਹੜੀ ਅੱਜ ਦਫ਼ਤਰ ਦੇ ਉਦਘਾਟਨ ਵੇਲੇ ਵੀ ਲੋਕ ਮੈਂ ਕੁੱਲੂ ਮਨਾਲੀ ਤਾਂ ਛੁੱਟੀਆਂ ਜਾਂਦੇ ਦੇਖੇ ਆ ਹਨਾ ਗਰਮੀ ਦੀਆਂ 'ਚ, ਖਹਿਰੇ ਸਾਹਿਬ ਵਰਗੇ ਜਿਹੜੇ ਵੱਡੇ ਬੰਦੇ ਆ ਉਹ ਸ਼ੈਨਗਨ ਵੀਜ਼ੇ ਤੇ ਯੂਰਪ ਹੀ ਚਲੇ ਜਾਂਦੇ ਆ, ਪਰ ਪਹਿਲੀ ਵਾਰ ਹੈ ਵੀ ਜਿਹੜਾ ਕੋਈ ਬੰਦਾ ਸੰਗਰੂਰ ਛੁੱਟੀਆਂ ਤੇ ਆਇਆ ਤੇ 1 ਜੂਨ ਤੱਕ ਇੱਥੇ ਆਇਆ ਤੇ ਇਹਨਾਂ ਦੇ ਵਰਕਰਾਂ ਨੂੰ ਪਤਾ, ਇਸੇ ਕਰਕੇ ਕਿਸੇ ਨੇ ਜਿਹੜਾ ਜ਼ੋਰ ਨਹੀਂ ਲਗਾਉਣਾ। ਤੇ ਅਕਾਲੀ ਦਲ ਦੇ ਤੁਹਾਨੂੰ ਵੈਸੇ ਹੀ ਹਾਲਾਤ ਜਿਹੜੇ ਆ ਉਹ ਪਤਾ ਨੇ, ਕਿਉਂਕਿ ਢੀਂਡਸਾ ਸਾਹਿਬ ਨਾਲ ਜਿਵੇਂ ਗੋਲਡੀ ਜੀ ਨਾਲ ਬੇਇਨਸਾਫੀ ਹੋਈ ਹੈ, ਉਵੇਂ ਢੀਂਡਸਾ ਸਾਹਿਬ ਨਾਲ ਵੀ ਜਿਹੜੀ ਬੇਇਨਸਾਫੀ ਜਿਹੜੀ ਆ ਉਹ ਹੋਈ ਹੈ। ਤੇ ਢੀਂਡਸਾ ਸਾਹਿਬ ਵੀ ਮੈਨੂੰ ਲੱਗਦਾ ਵੀ ਕਿਉਂਕਿ ਅਸੀਂ ਤਾਂ ਬਚਪਨ ਤੋਂ ਦੇਖਦੇ ਆਉਣੇ ਆ, ਜੇ ਅਕਾਲੀ ਦਲ ਦੇ ਕਿਸੇ ਲੀਡਰ ਦਾ ਸਭ ਤੋਂ ਜ਼ਿਆਦਾ ਰਸੂਖ ਜਾਂ ਨਿੱਜੀ ਹੋਲਡ ਹੈ ਤਾਂ ਉਹ ਢੀਂਡਸਾ ਸਾਹਿਬ ਸੀ। ਉਹਨਾਂ ਦੀ ਟਿਕਟ ਜਿਹੜੀ ਹੈ ਕੱਟੀ ਗਈ ਤਾਂ ਮੈਨੂੰ ਲੱਗਦਾ ਕਿ ਬਹੁਤੇ ਪਿੰਡਾਂ 'ਚੋਂ ਅਕਾਲੀ ਦਲ ਦਾ ਕੋਈ ਝੋਲਾ ਫੜਨ ਵਾਲਾ ਵੀ ਬੰਦਾ ਜਿਹੜਾ ਉਹ ਹੋਣਾ। ਸੋ ਇਸੇ ਕਰਕੇ
ਕਿੰਨੀਆਂ ਸੀਟਾਂ ਤੇ ਬਾਈ ਇਲੈਕਸ਼ਨ ਹੋ ਸਕਦੀ ਹੈ ਤੁਹਾਡੇ ਹਿਸਾਬ ਨਾਲ ਇਸ ਤੋਂ ਬਾਅਦ?
ਇਸੇ ਕਰਕੇ ਬਹੁਤੇ ਜਿਹੜੇ ਵਰਕਰ ਪਾਰਟੀਆਂ ਦੇ ਨਾਲ ਨਹੀਂ ਚੱਲਣੇ। ਤੇ ਮੈਂ ਸਾਰੇ ਜਿਹੜੇ ਭਾਈ ਵਰਕਰ ਨੇ ਸਿਆਸੀ ਪਾਰਟੀਆਂ ਦੇ, ਮੈਂ ਤਾਂ ਉਹਨਾਂ ਨੂੰ ਇੱਕੋ ਬੇਨਤੀ ਕਰੂੰਗਾ, ਭਾਈ ਦੇਖੋ, ਮੈਂ ਇਕੱਲਾ ਮੁੰਡਾ ਜਿਹੜਾ ਸੰਗਰੂਰ ਦਾ ਜੰਮਪਲ ਹਾਂ, ਲੋਕ ਸਭਾ ਦਾ, ਇੱਥੇ ਹੀ ਰਹਿਣਾ, ਇਹੀ ਜਨਮ ਭੂਮੀ ਹੈ, ਇਹੀ ਕਰਮ ਭੂਮੀ ਹੈ। ਤੇ ਮੀਤ ਨੇ ਜਿੱਦਣ ਲਾਸਟ ਸਾਹ ਲਿਆ, ਉਹ ਵੀ ਸੰਗਰੂਰ ਲੋਕ ਸਭਾ ਦੇ ਵਿੱਚ ਹੀ ਲੈਣਾ। ਸੋ ਮੈਂ ਬੇਨਤੀ ਕਰੂੰਗਾ ਭਾਈ, ਮੇਰੀ ਕੱਲ੍ਹ ਨੂੰ ਬਾਂਹ ਵੀ ਫੜ ਸਕਦੇ ਹੋ, ਵੋਟਾਂ ਪਾਉਣੇ ਹੋ ਕਿਸੇ ਨੂੰ, ਮੇਰੇ ਤਾਂ ਕੰਮ ਹੈ, ਪਿੰਡ ਦੇ ਬੰਦੇ ਨੂੰ ਬਰਨਾਲੇ ਵੀ ਲਿਆ ਸਕਦੇ ਹੋ। ਕਿਸੇ 5 ਸਾਲ ਦੇ ਜਵਾਕ ਤੋਂ ਪੁੱਛੋਗੇ ਬਰਨਾਲੇ ਵੀ ਮੀਤ ਦਾ ਘਰ ਕਿਹੜਾ, ਉਹ ਕਹੂ ਉਹ ਪੰਪ ਦੇ ਪਿੱਛੇ ਹੈ ਜੀ, ਕਚਹਿਰੀ ਚੌਂਕ 'ਚ। ਸੋ ਉਸੇ ਦੇ ਨਾਲ ਜੁੜੋ ਜਿਹੜਾ ਕੱਲ੍ਹ ਨੂੰ ਤੁਹਾਨੂੰ ਮਿਲ ਸਕੇ। ਜੇ ਮੈਂ ਦਿੱਲੀ ਜਾਇਆ ਕਰੂੰਗਾ ਜਾਂ ਚੰਡੀਗੜ੍ਹ ਜਾਣਾ ਤਾਂ ਇੱਥੋਂ ਸੰਗਰੂਰ ਵਿੱਚ ਦੀ ਲੰਘਿਆ ਕਰਨਾ, ਕੋਈ ਹੱਥ ਦੇ ਕੇ ਵੀ ਰੋਕ ਸਕਦਾ, ਮੇਰੇ ਹਲਕੇ 'ਚੋਂ ਪਤਾ ਕਰ ਸਕਦੇ ਹੋ। ਕੋਈ ਰੇਹੜੀ ਵਾਲਾ, ਕੋਈ ਰਿਕਸ਼ੇ ਵਾਲਾ, ਕੋਈ ਕਵੇ ਮੀਤ ਨੂੰ ਹੱਥ ਦਿੱਤਾ ਸੀ, ਮੀਤ ਰੁਕਿਆ ਨਹੀਂ।
ਤੁਸੀਂ
ਮੈਂ ਇੱਕੋ ਗੱਲ ਕਹੂੰਗਾ ਕਿ ਲੋਕਾਂ ਨੇ 5 ਸਾਲਾਂ ਦੇ ਲਈ ਸਰਕਾਰ ਬਣਾਈ ਹੈ ਤੇ 5 ਸਾਲਾਂ ਦੇ ਵਿੱਚ ਸਾਡਾ ਇੱਕ ਹੀ ਵੀ ਕੰਮ ਜਿਹੜਾ ਅਧੂਰਾ ਨਹੀਂ ਰਹੂਗਾ। ਅਸੀਂ 2 ਸਾਲ ਦੇ ਵਿੱਚ ਕੇਵਲ ਜਿਹੜੇ ਇਕੱਲੇ ਵਾਅਦੇ ਕੀਤੇ ਸੀ ਉਹ ਕੰਮ ਨਹੀਂ ਕੀਤੇ, ਬਿਨਾਂ ਵਾਅਦਿਆਂ ਲਈ ਵੀ ਕੀਤੇ। 600 ਯੂਨਿਟ ਵਾਲਾ ਤਾਂ ਅਸੀਂ ਚਲੋ ਵਾਅਦਾ ਕੀਤਾ ਸੀਗਾ, ਅਸੀਂ ਕਰਤਾ। ਆ 14 ਟੋਲ ਪੰਜਾਬ ਚੋਂ ਬੰਦ ਕਰਾਂਗੇ, ਕਿਤੇ ਵਾਅਦਾ ਕੀਤਾ ਸੀ? ਪਿੰਡਾਂ ਦੇ ਵਿੱਚ ਹਜ਼ਾਰਾਂ ਕਰੋੜ ਰੁਪਈਆ ਲਾ ਕੇ ਪਾਈਪਲਾਈਨਾਂ ਵਿਛਾਵਾਂਗੇ, ਨਹਿਰੀ ਪਾਣੀ ਵਾਲੀਆਂ ਪਿੰਡ ਪਿੰਡ ਲੈ ਕੇ ਜਾਵਾਂਗੇ, ਕਿਸੇ ਸਟੇਜ ਤੋਂ ਸਾਡੇ ਲੀਡਰਾਂ ਨੇ ਕਿਹਾ ਸੀ? ਘਰਾਂ ਵਾਲੀ ਬਿਜਲੀ ਤਾਂ ਕਿਹਾ ਸੀ, ਮੋਟਰਾਂ ਵਾਲੀ ਬਿਜਲੀ ਕਿਹਾ ਸੀ ਵੀ ਭਾਈ ਇਹ ਦਿਨੇ ਜਿਹੜੀ ਹੈ ਉਹ ਦਿਆ ਕਰਾਂਗੇ, ਪ੍ਰਾਈਵੇਟ ਥਰਮਲ ਖਰੀਦ ਕੇ ਸਰਕਾਰੀ ਕਰ ਦਾਂਗੇ, ਕਿਹਾ ਸੀ। ਸੋ ਬੜੇ ਇਦਾਂ ਦੇ ਕੰਮ ਨੇ ਜਿਹੜੇ ਸਾਡੀ ਸਰਕਾਰ ਨੇ ਬਿਨਾਂ ਵਾਅਦੇ ਤੋਂ ਵੀ ਕੀਤੇ ਆ। ਅੱਜ ਸੈਂਕੜੇ SSF ਵਾਲੀਆਂ ਗੱਡੀਆਂ ਸੜਕਾਂ ਤੇ ਖੜੀਆਂ ਨੇ, ਜਿਨ੍ਹਾਂ ਦੀ ਲੋਕਾਂ ਨੂੰ ਸਹੂਲਤ ਹੈ, ਹੌਸਲਾ। ਅਸੀਂ ਕਦੇ ਕਿਹਾ ਹੀ ਨਹੀਂ ਸੀ ਕਿ ਪੈਸੇ ਜਿਹੜੇ ਜਾਂ ਕੋਈ ਵੀ ਵਾਅਦਾ ਹੈ, 5 ਸਾਲਾਂ ਦੇ ਵਿੱਚ ਸਾਰੇ ਵਾਅਦੇ ਜਿਹੜੇ ਆ ਉਹ ਪੂਰੇ ਜਿਹੜੇ ਆ ਕੀਤੇ ਜਾਣਗੇ, ਕਿਉਂਕਿ ਜਿਵੇਂ ਜਿਵੇਂ ਸਰਕਾਰ ਦੀ ਆਮਦਨ ਵੱਧ ਰਹੀ ਹੈ, ਜਿਵੇਂ ਜਿਵੇਂ ਪੈਸਾ ਆ ਰਿਹਾ, ਕਿਉਂਕਿ ਸਾਰੇ ਵਾਅਦੇ, ਤੁਸੀਂ ਸਾਰੇ ਸਿਆਣੇ ਬੰਦੇ ਬੈਠੇ ਹੋ, ਬਿਨਾਂ ਪੈਸੇ ਤਾਂ ਕੁਝ ਨਹੀਂ ਹੋਣਾ। ਆਮ ਆਦਮੀ ਪਾਰਟੀ ਦੀ ਸਰਕਾਰ ਨੇ ਪਿਛਲੇ 2 ਸਾਲਾਂ ਜਿਹੜੀ ਚੀਜ਼ ਫੈਕਟ ਹੈ ਤੇ ਜਿਹੜੀ ਚੀਜ਼ ਪ੍ਰੂਵ ਕਰਦੀ ਹੈ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਦੂਜੀਆਂ ਸਰਕਾਰਾਂ ਨਾਲੋਂ ਬਿਹਤਰ ਕੰਮ ਕਰ ਰਹੀ ਹੈ, ਰੈਵਨਿਊ ਸਰਕਾਰ ਦਾ 6-7% ਤੇ ਵੱਧਦਾ ਸੀ ਪਿਛਲੀਆਂ ਸਰਕਾਰਾਂ ਦੇ ਵਿੱਚ, ਜਿੰਨੀ ਮਹਿੰਗਾਈ ਓਨਾ ਰੈਵਨਿਊ। ਸਾਡੀ ਸਰਕਾਰ 'ਚ ਰਿਕਾਰਡ ਹੈ ਕਿ 14% ਦੇ ਹਿਸਾਬ ਨਾਲ ਸਰਕਾਰ ਦਾ ਰੈਵਨਿਊ ਵੱਧ ਰਿਹਾ। ਅੱਜ ਤੱਕ 77 ਸਾਲਾਂ 'ਚ ਕਿਸੇ ਸਰਕਾਰ 'ਚ ਇੰਨੀ ਕਮਾਈ ਕਿਸੇ ਸਰਕਾਰ 'ਚ ਨਹੀਂ ਵਧੀ ਜਿੰਨੀ ਸਾਡੀ ਸਰਕਾਰ 'ਚ ਵਧੀ ਹੈ। ਉਹੀ ਸਾਧਨ ਹੈ, ਉਹੀ ਸਰੋਤ ਹੈ। ਜੇ ਸਾਡੇ ਵੇਲੇ ਕਮਾਈ ਵੱਧ ਸਕਦੀ ਹੈ, ਤੁਸੀਂ ਕਰਜ਼ੇ ਤੋਂ ਹਿਸਾਬ ਨਾਲ ਲਾਓ, ਕਿਸੇ ਸਰਕਾਰ ਦੀ ਕਾਮਯਾਬੀ ਦਾ ਹਿਸਾਬ ਹੈ ਉਹਦੀ ਕਮਾਈ ਤੋਂ ਲੱਗਦਾ ਕਮਾਈ ਵੱਧ ਰਹੀ ਹੈ। ਹੁਣ ਕਰਜ਼ਾ ਤਾਂ ਅੱਜ ਕਿਸੇ ਤੇ 10,000 ਕਰੋੜ ਹੈ ਤਾਂ ਉਹਦੀ ਭਾਈ ਕਿਸ਼ਤ ਵੀ ਘੱਟ ਹੋਊ, ਵਿਆਜ ਵੀ ਘੱਟ ਹੋਊਗਾ, ਹੈਂ। ਤੇ ਜਦੋਂ ਸਾਡੇ ਤੇ ਛੱਡ ਕੇ 3 ਲੱਖ ਕਰੋੜ ਰੁਪਈਆ ਗਏ ਆ ਤਾਂ ਅਸੀਂ ਉਹਦੀਆਂ ਕਿਸ਼ਤਾਂ ਵੀ ਮੋੜ ਰਹੇ ਹਾਂ, ਉਹਦਾ ਵਿਆਜ ਵੀ ਲਾਹ ਰਹੇ ਹਾਂ, ਪਰ ਉਹ ਸਾਰੀ ਸਮੱਸਿਆ ਦੇ ਹੱਲ ਲਈ ਸਾਡੀ ਸਰਕਾਰ ਨੇ ਕਮਾਈ ਵੀ ਜਿਹੜੀ ਆ ਉਹ ਵਧਾਈ ਆ ਤੇ ਜਿਹੜੀ ਸਭ ਤੋਂ ਵੱਡੀ ਮੈਂ ਮੰਨਦਾ ਪ੍ਰਾਪਤੀ ਹੈ ਤੇ ਆਉਣ ਵਾਲੇ ਸਮੇਂ 'ਚ ਵੀ ਵਧਾਵਾਂਗੇ ਤੇ ਜਿੰਨੇ ਵਾਅਦੇ ਪੰਜਾਬ ਦੇ ਲੋਕਾਂ ਨਾਲ ਕੀਤੇ ਆ, ਸਾਰੇ ਵਾਅਦੇ ਜਿਹੜੇ ਆ ਉਹ ਪੂਰੇ ਕਰਾਂਗੇ।